ਲੈ ਬਈ, ਆਹ ਫੀਡਾਂ ਨੇ ਜਮਾਂ ਡਿੱਗੇ ਹੋਏ ਘੋੜੇ ਵੀ ਤਾਂਹ ਚੱਕੇ ਐ ਤੇ ਉਹਨਾਂ ਨੂੰ ਸ਼ੋਆਂ ਦੇ ਵਿੱਚ ਵੀ ਖੜ੍ਹਾ ਕੀਤਾ ਐ। ਤੇ ਭਾਵੇਂ ਕੋਈ ਤਗੜਾ ਹੋਵੇ, ਵੱਡੇ ਫਾਰਮ ਵਾਲਾ ਭਰਾ ਹੋਵੇ ਤੇ ਭਾਵੇਂ ਕੋਈ ਮਾਤੜ ਹੋਵੇ, ਤਕਰੀਬਨ 95% ਫਾਰਮਾਂ ਤੇ ਆਪਾਂ ਨੂੰ ਇਹ ਫੀਡ ਵੇਖਣ ਨੂੰ ਮਿਲ ਜਾਂਦੀ ਹੈ ਸੱਜਣੋ। ਤੇ ਜਿਹੜੇ ਭਰਾਵਾਂ ਦੀ ਪਹੁੰਚ ਤੱਕ ਅਜੇ ਨਹੀਂ ਹੈ, ਉਹਨਾਂ ਨੂੰ ਦੱਸ ਦਈਏ ਭਰਾਵਾਂ ਨੂੰ ਕਿ ਪਿੰਡ ਅਲੀਵਾਲ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਤੇ ਵੀਰ ਹੋਣਾਂ ਦੀ ਬਾਈ ਸਨੀ ਦੋਰਾਹੇ ਵਾਲਿਆਂ ਦੀ ਫੀਡ ਦੀ ਨਵੀਂ ਬ੍ਰਾਂਚ ਖੁੱਲ੍ਹੀ ਹੈ। ਕਿਸੇ ਵੀ ਭਰਾ ਨੇ ਇੱਧਰੋਂ ਫੀਡ ਭਾਈ ਲੈਣੀ ਹੋਵੇ ਤੇ ਬਾਈ ਹੋਣੀਂ ਉਹਨਾਂ ਦੀ ਹੋਮ ਡਿਲੀਵਰੀ ਵੀ ਕਰ ਦਿੰਦੇ ਆ। ਪੂਰੀ ਜਾਣਕਾਰੀ, ਕਿਹੜਾ ਤੋੜਾ ਕਿੰਨੇ ਦਾ ਪੈਂਦਾ ਹੈ ਤੇ ਘੋੜੀਆਂ, ਘੋੜੇ ਤੇ ਬੱਚਿਆਂ ਵਾਸਤੇ ਤਾਂ ਫੀਡ ਹੈਗੀ ਹੈ, ਨਾਲ ਨਾਲ ਬੱਕਰੀਆਂ ਦੀ ਫੀਡ ਵੀ ਮਿਲ ਜੂ, ਮੱਝਾਂ ਗਾਵਾਂ ਦੀ ਫੀਡ ਵੀ ਤੁਹਾਨੂੰ ਮਿਲ ਜੂਗੀ। ਗੱਲਬਾਤ ਧਿਆਨ ਨਾਲ ਸੁਣ ਲਿਓ, ਐਡਰੈਸ ਧਿਆਨ ਨਾਲ ਸੁਣ ਲਿਓ, ਨੰਬਰ ਮੈਂ ਵੀਡੀਓ ਦੇ ਵਿੱਚ ਛੱਡਤਾ ਤੇ ਕਰ ਲਿਓ ਗੱਲਬਾਤ। ਤੇ ਕਿਸੇ ਵੀ ਪ੍ਰਕਾਰ ਦਾ ਤੁਸੀਂ ਘੋੜਾ, ਬੱਚਾ ਜਾਂ ਚਾਹੁੰਦੇ ਹੋ ਕਿ ਯਾਰ ਸਾਡਾ ਵੀ ਘੋੜਾ ਥੰਮ ਵਰਗਾ ਬਣੇ, ਟਾਹਲੀ ਦੇ ਮੁੱਢ ਵਰਗੇ ਮਜ਼ਬੂਤ ਘੋੜੇ ਬਣਨ, ਉਹਨਾਂ ਤੇ ਚਮਕ ਸ਼ਾਈਨਿੰਗ ਪੂਰੀ ਹੋਵੇ, ਤਾਂ ਬਾਈ ਜੀ ਆਹ ਯੂਜ਼ ਕਰਕੇ ਦੇਖ ਲਿਓ, ਬਾਕੀ ਸਭ ਕੁਝ ਭੁੱਲ ਜਾਓਗੇ। ਆਜੋ ਲੈਂਦੇ ਆ ਜਾਣਕਾਰੀ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਦੀ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਫਿਰ ਤੋਂ ਇੱਕ ਵਾਰੀ ਸਾਰੇ ਘੋੜੇ ਵਾਲੇ ਭਰਾਵਾਂ ਦਾ ਅਦਬ ਨਾਲ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸੱਜਣੋ, ਇੱਕ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦੇਣੀ ਹੈ, ਇਨਫੋਰਮੇਸ਼ਨ ਦੇਣੀ ਹੈ, ਤੁਹਾਡੇ ਨਾਲ ਕਿਸੇ ਗੱਲ ਦੀ ਸਾਂਝ ਪਾਉਣੀ ਹੈ। ਆਪਣੇ ਜਿਹੜੇ ਭਰਾ ਨੇ ਸਣੀ ਹੋਣੀਂ, ਸਾਰੇ ਮਸ਼ਹੂਰ ਸਾਡੇ ਭਰਾ ਨੇ ਜਿਹੜੇ ਫੀਡ ਦਾ ਕੰਮ ਕਰਦੇ ਨੇ। ਘੋੜਿਆਂ ਦੀ ਫੀਡ ਦਾ ਕੰਮ ਉੱਚ ਪੱਧਰ ਤੇ ਪੂਰੇ ਆਲ ਇੰਡੀਆ ਦੇ ਵਿੱਚ ਹੀ ਫੈਲਿਆ ਹੋਇਆ। ਬਹੁਤ ਚੰਗਾ ਰਿਜ਼ਲਟ ਹੈ ਵੀਰ ਹੋਣਾਂ ਦਾ, ਤੁਸੀਂ ਭਲੀ ਭਾਂਤੀ ਜਾਣਦੇ ਹੋ। ਨਾਲ ਹੈ ਵੀਰ ਸਿਧਾਂਤ ਹੋਣੀਂ। ਬਾਈਆਂ ਨੇ ਥਾਂ ਥਾਂ ਬ੍ਰਾਂਚਾਂ ਖੋਲ੍ਹੀਆਂ ਹੋਈਆਂ ਨੇ ਤੇ ਘੋੜਿਆਂ ਵਾਲੇ ਭਰਾ ਨੂੰ ਕੋਈ ਦਿੱਕਤ ਨਾ ਆਵੇ, ਤਾਂ ਕਰਕੇ ਉਹਦੇ ਘਰ ਤੱਕ ਵੀ ਡਿਲੀਵਰੀ ਕਰਾ ਦਿੰਦੇ ਆ। ਤੇ ਬਾਕੀ ਉਹਨਾਂ ਦੀ ਜਾਣਕਾਰੀ ਦੇਣ ਦੇ ਲਈ ਇੱਕ ਹੋਰ ਬ੍ਰਾਂਚ ਖੁੱਲ੍ਹ ਗਈ ਹੈ ਜੀ। ਪਿੰਡ ਆਪਾਂ ਖੜ੍ਹੇ ਆ ਅਲੀਵਾਲ ਦੇ ਵਿੱਚ, ਜ਼ਿਲ੍ਹਾ ਹੈ ਜੀ ਗੁਰਦਾਸਪੁਰ, ਤੇ ਸਰਦਾਰ ਭੁਪਿੰਦਰ ਸਿੰਘ ਜੀ ਹੋਣਾਂ ਦੀ ਬ੍ਰਾਂਚ ਹੈ ਜੀ। ਤੇ ਗੁਰਦਾਸਪੁਰ ਵਾਲਿਆਂ ਲਈ ਤੇ ਅੰਮ੍ਰਿਤਸਰ ਵਾਲਿਆਂ ਲਈ ਖੁਸ਼ਖਬਰੀ ਹੈ ਵੀ ਤੁਹਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ। ਤੁਸੀਂ ਹੁਣ ਇੱਥੋਂ ਆਪਣੇ ਘਰ ਵਾਂਗ ਹੀ ਇੱਕ ਹਿਸਾਬ ਦਾ ਘਰ ਦੇ ਵਿੱਚ ਹੀ ਤੁਹਾਡੇ ਬਾਈ ਹੋਣਾਂ ਨੇ ਫੀਡ ਪਹੁੰਚਾਤੀ। ਤੇ ਕਿਸੇ ਵੀ ਵੀਰ ਨੇ ਲੈਣੀ ਹੋਵੇ, ਫੀਡ ਦੇ ਵਾਧੇ ਕੀ ਆ, ਕਿਹੜੀ ਕਿਹੜੀ ਫੀਡ ਤੁਹਾਨੂੰ ਇੱਥੇ ਮੁਹੱਈਆ ਕਰ ਦੂਗੀ, ਉਹ ਸਰਦਾਰ ਭੁਪਿੰਦਰ ਸਿੰਘ ਤੋਂ ਆਪਾਂ ਪੁੱਛਦੇ ਆਂ। ਬਾਈ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਚੜ੍ਹਦੀ ਕਲਾ ਚੋਂ ਜੀ?
ਚੜ੍ਹਦੀ ਕਲਾ।
ਬਾਈ ਜੀ, ਪਹਿਲਾਂ ਤਾਂ ਆਪਾਂ ਬ੍ਰਾਂਚ ਦਾ ਨਾਂ ਕੀ ਰੱਖਿਆ ਜੀ, ਆਪਾਂ ਥੋੜ੍ਹਾ ਜਿਹਾ ਦੱਸ ਦਈਏ।
ਪੰਨੂ ਫੀਡ ਸਟੋਰ ਹੈ ਜੀ ਇਹ।
ਪੰਨੂ ਫੀਡ ਸਟੋਰ। ਤੇ ਆਪਣੀ ਲੋਕੇਸ਼ਨ ਕਿੱਥੇ ਕੁ ਪੈ ਜਾਂਦੀ, ਜਿਹੜੀ ਮੇਨ ਆ ਆਪਾਂ ਦੁਕਾਨ ਦੇ ਵਿੱਚ ਖੜ੍ਹੇ ਆ, ਕਿੱਥੇ ਕੁ ਕਰਕੇ?
ਇਹ ਫਤਿਹਗੜ੍ਹ ਚੂੜੀਆਂ ਰੋਡ ਤੇ ਅੱਡਾ ਅਲੀਵਾਲ ਦੇ ਵਿੱਚ, HDFC bank ਦੇ ਆਪੋਜ਼ਿਟ ਆ।
HDFC bank ਦੇ ਬਿਲਕੁਲ ਸਾਹਮਣੇ।
ਹਾਂ, ਬਿਲਕੁਲ ਸਾਹਮਣੇ।
ਤੇ ਇਹ ਕਿਹੜੀਆਂ ਕਿਹੜੀਆਂ ਫੀਡਾਂ ਦੇ ਕੰਮ ਕਰ ਰਹੇ ਹੋ? ਜੇ ਆਪਾਂ ਡਾਇਮੰਡ ਦੀ ਗੱਲ ਕਰੀਏ, ਜੇ ਆਪਾਂ ਸ਼ੋਅ ਸਟਾਰ ਦੀ ਗੱਲ ਕਰੀਏ, ਪਲਾਟੀਨਮ ਦੀ ਗੱਲ ਕਰੀਏ, ਤੇ ਇੱਕ ਹੋਰ ਫੀਡ ਤੁਹਾਡੇ ਕੋਲੇ, ਉਹ ਕਿਹੜੀ ਹੈ ਜੀ? ਚਾਰ ਫੀਡਾਂ ਦੇ ਕੰਮ ਕਰਦੇ।
ਬੱਚਿਆਂ ਵਾਸਤੇ ਆ ਜੀ ਉਹ।
ਅੱਛਾ, ਗਰੋਥ ਵਧਾਉਣ ਲਈ।
ਗਰੋਥ ਵਧਾਉਣ ਵਾਸਤੇ।
ਹੁਣ ਆਪਾਂ ਡਾਇਮੰਡ ਬਾਰੇ ਦੱਸ ਦਈਏ ਜੀ, ਡਾਇਮੰਡ ਫੀਡ ਕਿੰਨੇ ਦੀ ਪੈਂਦੀ ਹੈ, ਤੁਹਾਡੇ ਤੋਂ ਕਿੰਨੇ ਦੀ ਮਿਲ ਜੂਗੀ, ਉਹਦੇ ਵਿੱਚ ਕਿੰਨਾ ਭਾਰ ਹੁੰਦਾ ਹੈ ਉਹਦਾ, ਫੀਡ ਕਿੰਨੀ ਹੁੰਦੀ ਹੈ?
50 ਕਿਲੋ ਵਜਨ ਹੁੰਦਾ ਉਹਦਾ ਜੀ।
ਜੀ।
ਤੇ ਉਹ ਪੈਂਦੀ ਆ 2300 ਰੁਪਏ ਦਾ ਅੱਗੇ ਗਾਹਕ ਨੂੰ ਬੈਗ ਪੈਂਦਾ।
ਇਹ ਗੱਟਾ ਪੈ ਜਾਂਦਾ ਹੈ।
ਹਾਂ, ਇੱਕ ਗੱਟਾ ਪੈ ਜਾਂਦਾ।
ਉਹਦੇ ਨਾਲ ਉਹ ਕਿੰਨੀ ਕੁ ਪਾਉਣੀ ਹੁੰਦੀ ਹੈ ਜੀ?
ਉਹ 3 ਕਿਲੋ ਪੈਣੀ ਹੁੰਦੀ ਆ ਜੀ, ਘੋੜੇ ਨੂੰ ਪੈਣੀ ਹੁੰਦੀ ਆ।
ਇੱਕ ਦਿਨ ਦੀ ਜੀ?
ਇੱਕ ਦਿਨ ਦੀ ਤਿੰਨ।
ਇਹ ਵੱਧ ਘੱਟ ਵੀ ਹੋ ਸਕਦੀ, 2 ਕਿਲੋ ਵੀ ਹੋ ਸਕਦੀ ਹੈ ਘੋੜੇ ਦੇ ਹਿਸਾਬ ਨਾਲ, ਵਜਨ ਦੇ ਹਿਸਾਬ ਨਾਲ ਜੀ।
ਹਾਂ, 2 ਕਿਲੋ ਵੀ ਹੋ ਸਕਦੀ ਆ। ਹਾਂ, ਜਾਨਵਰ ਦੇ ਹਿਸਾਬ ਨਾਲ ਹੋ ਸਕਦੀ ਹੈ ਜੀ।
ਅੱਛਾ, ਹੁਣ ਜੇ ਗੱਲ ਕਰੀਏ ਵੀ ਆਪਾਂ ਇਹ ਫਾਇਦਾ ਕੀ ਕੀ ਦਿੰਦੀ ਹੈ ਜੀ?
ਇਹਦੇ ਫਾਇਦੇ ਜੀ ਬਹੁਤ ਵਧੀਆ ਫਾਇਦੇ ਨੇ। ਜਿਹੜੇ ਜਿਹੜੇ ਵੀ ਘੋੜੇ ਵਾਲੇ ਨੇ ਪਾਈ ਆ, ਉਹਨਾਂ ਨੇ ਆਪ ਆਣ ਕੇ ਦੱਸਿਆ ਕਿ ਇਹਨਾਂ ਦੇ ਬਹੁਤ ਵਧੀਆ ਰਿਜ਼ਲਟ ਨੇ।
ਜੀ।
ਦੋਰਾਹੇ ਵਾਲਿਆਂ ਦੀ ਫੀਡ ਜਿੱਥੇ ਵੀ ਕਿਸੇ ਨੂੰ ਪਤਾ ਲੱਗਦਾ ਵੀ ਇੱਥੋਂ ਮਿਲਦੀ ਆ, ਲੋਕੀ ਦੂਰੋਂ ਦੂਰੋਂ ਆਉਂਦੇ, ਗੁਰਦਾਸਪੁਰ ਏਰੀਏ ਤੋਂ ਆਉਂਦੇ ਆ, ਉਧਰ ਚੱਕ ਰਾਜਾ ਵਾ ਦਰੰਗਲੇ ਵਾਲੀ ਸਾਈਡ, ਉੱਥੋਂ ਮੇਰੇ ਕੋਲ ਬੰਦੇ ਆਉਂਦੇ, ਕਲਾਨੌਰ ਵਾਲੀ ਸਾਈਡ ਤੋਂ ਆ ਰਹੇ ਆ, ਇੱਧਰ ਆ ਧਰਮਕੋਟ ਰੰਧਾਵਾ।
ਹੂੰ ਜੀ, ਹਾਂਜੀ, ਜੀ, ਜੀ। ਯਾਨੀ ਕਿ ਚਾਰੇ ਪਾਸੇ ਤੁਸੀਂ ਕਵਰ ਕਰ ਰਹੇ ਹੋ।
ਹਾਂ, ਕਵਰ ਕਰ ਰਹੇ ਧਰਮਕੋਟ ਰੰਧਾਵਾ।
ਕੋਈ ਤਕਰੀਬਨ 80 ਤੋਂ 100 ਕਿਲੋਮੀਟਰ ਦੇ ਵਿੱਚ ਕਵਰ ਹੋ ਜਾਂਦਾ ਜੀ ਵਧੀਆ ਜਿਹੜੇ ਪਿੰਡ ਆ, ਹਨਾ ਜੀ।
ਹਾਂਜੀ ਹਾਂਜੀ, 100 ਕਿਲੋਮੀਟਰ ਦੇ ਏਰੀਏ 'ਚ ਕਵਰ ਹੋ। ਹਾਂਜੀ ਹਾਂਜੀ
ਅੱਛਾ, ਜੇ ਮੈਂ ਗੱਲ ਕਰਾਂ ਵੀ ਇਹ ਘੋੜੇ ਦੀ ਗਰੋਥ ਦੇ ਵਿੱਚ ਜਿਹੜੇ ਸਟਾਲੀਅਨ, ਮੇਨ ਸਟਾਲੀਅਨਾਂ ਨੂੰ ਪੈਂਦੀ ਆ ਜੀ, ਜਿਹੜੇ ਸਾਹਨ ਘੋੜੇ ਆ ਜੀ।
ਹਾਂਜੀ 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 ਹਾਂਜੀ।
ਲੈ ਵੀ ਸੱਜਣੋ, ਸਾਹਨ ਘੋੜੇ ਜਿਨ੍ਹਾਂ ਭਰਾਵਾਂ ਨੇ ਇੱਧਰ ਮਾਝੇ ਦੇ ਏਰੀਏ 'ਚ ਰੱਖੇ ਆ, ਤੇ ਸਰਦਾਰ ਭੁਪਿੰਦਰ ਸਿੰਘ ਹੋਣਾਂ ਤੋਂ ਤੁਸੀਂ ਡਾਇਮੰਡ ਜਿਹੜੀ ਫੀਡ ਆ, ਨੰਬਰ ਮੈਂ ਨਾਲ ਦੇਤਾ, ਤੇ ਤੁਸੀਂ ਭਾਈ ਝੱਟ ਦੇਣੀ ਫੋਨ ਲਾ ਕੇ ਤੇ ਬਾਈ। ਅੱਛਾ, ਹੋਮ ਡਿਲੀਵਰੀ ਵੀ ਕਰ ਦਿੰਦੇ ਹੋ ਜੇ ਕੋਈ ਭਰਾ ਤੁਹਾਨੂੰ ਪੇਮੈਂਟ ਕਰ ਦੇ ਤਾਂ?
ਬਿਲਕੁਲ ਜੀ ਬਿਲਕੁਲ, ਜੇ ਕੋਈ ਕਰਦੇ ਤੇ ਫਿਰ ਉਹ ਛੋਟੀ ਰੇਹੜੀ ਜੀ, ਗੱਡੀ ਜੀ ਦੇ ਉਹਦੇ ਪਹੁੰਚਾ ਦੇ, ਪਹੁੰਚਾ ਦੇ।
ਤੇ ਵੀ ਪਹੁੰਚਾ ਦੋਗੇ, ਜਿਵੇਂ ਮਰਜ਼ੀ ਪਹੁੰਚਾ ਦੋਗੇ, ਜਿੰਨੇ ਮਰਜ਼ੀ ਅਗਲਾ ਗੱਟਾ ਤੁਹਾਨੂੰ ਆਰਡਰ ਤੇ ਦੇ ਸਕਦਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਲੈ ਵੀ ਸੱਜਣੋ, ਇਹ ਵੀ ਇਨਫੋਰਮੇਸ਼ਨ ਹੋ ਗਈ। ਹੁਣ ਆਪਾਂ ਗੱਲ ਕਰਦੇ ਹਾਂ ਸ਼ੋ ਸਟਾਰ ਦੀ। ਸ਼ੋ ਸਟਾਰ ਜਿਹੜੀ ਫੀਡ ਆ ਉਹ ਕਿਹਨੂੰ ਪੈਂਦੀ ਹੈ?
ਜਿਹੜੇ ਨਹੀਂ ਜੀ ਨਹੀਂ ਜੀ, ਜਿਹੜੇ ਬੱਚੇ ਸ਼ੋਅ ਵਾਸਤੇ, ਜਿਹੜੇ ਕਿਸੇ ਨੇ ਘੋੜੇ ਤਿਆਰ ਕਰਨੇ ਹੁੰਦੇ ਆ ਨਾ, ਇਹ ਸ਼ੋਅ ਵਾਸਤੇ ਜਾਂਦੀ ਆ।
ਸਾਰਿਆਂ ਨੂੰ ਪੈ ਜਾਂਦੀ ਟੋਟਲ ਜੀ? ਹਾਂ,
ਸ਼ੋਅ ਦੇ ਵਿੱਚ ਬੱਚੇ ਦੀ ਚਮਕ, ਘੋੜੇ ਦੀ ਚਮਕ ਦਮਕ ਜਿਹੜੀ ਉਹ ਬਹੁਤ ਵਧੀਆ ਬਣ ਜਾਂਦੀ ਹੈ, ਇਸ ਕਰਕੇ ਇਹ ਫੀਡ ਸਪੈਸ਼ਲ ਆ ਜੀ।
ਹੂੰ ਹੂੰ ਜੀ।
ਹਾਂਜੀ,
ਅੱਛਾ, ਇਹ ਕਿੰਨੀ ਪੈਂਦੀ ਹੈ ਬਾਬਾ ਜੀ
ਇਹ ਵੀ 2 ਕਿਲੋ ਪੈਂਦੀ ਹੈ ਜੀ।
ਇਹ ਪਰ ਡੇ ਦੀ?
ਹਾਂ, ਪਰ ਡੇ ਦੀ 1.5 ਕਿਲੋ।
ਇਹ ਘੋੜੀਆਂ ਨੂੰ ਵੀ ਪੈ ਜਾਂਦੀ, ਬੱਚਿਆਂ ਨੂੰ ਵੀ ਤੇ ਘੋੜਿਆਂ ਨੂੰ ਵੀ
ਹਾਂ, ਜਿਹੜਾ ਵੀ ਸ਼ੋਅ 'ਚ ਜਾਨਵਰ ਪੈਣਾ ਉਹਨੂੰ ਪੈ ਜਾਂਦੀ।
ਜੀ। ਤੇ ਇਹ ਕਿੰਨੇ ਦਾ ਗੱਟਾ ਹੈ ਜੀ?
ਇਹ 4350 ਰੁਪਏ ਦਾ ਗੱਟਾ ਜੀ।
ਤੇ ਇਹਦੇ ਨਾਲ ਕਿੰਨਾ ਟਾਈਮ ਲੰਘ, ਇਹ ਕਿੰਨੇ ਵਜਨ ਕਿੰਨਾ ਇਹਦੇ 'ਚ?
ਇਹਦਾ 30 ਕਿਲੋ ਵਜਨ ਹੈ ਜੀ।
30 ਕਿਲੋ ਵਜਨ ਹੈ ਤੇ 2 ਕਿਲੋ ਮੰਨ ਲਓ ਵੀ 15 ਦਿਨ ਲੰਘ ਗਏ ਇਹਦੇ ਨਾਲ ਜੀ।
ਹਾਂਜੀ, 15 ਦੇ ਲੱਗ ਜਾਂਦੇ।
ਲੈ ਵੀ ਸੱਜਣੋ, ਇਹ ਵੀ ਜਿਹੜੇ ਭਰਾਵਾਂ ਨੇ ਸ਼ੋਅ ਲਈ ਘੋੜੇ ਤਿਆਰ ਕਰਦੇ ਆ, ਸ਼ੋਅ ਹੁੰਦੇ ਆ, ਉਹਨਾਂ ਲਈ ਬਾਈ ਜੀ ਹੁਣਾਂ ਨੇ ਦੱਸਤਾ ਵੀ ਉਹਨਾਂ ਦੇ ਕਰਕੇ ਫੀਡ ਹੈ। ਅੱਛਾ, ਹੁਣ ਆਪਾਂ ਆ ਜਾਈਏ ਅਗਲੀ ਫੀਡ ਤੇ। ਅਗਲੀ ਫੀਡ ਕਿਹੜੀ ਹੈ ਜੀ ਆਪਣੇ ਕੋਲ?
ਪਲੈਟੀਨਮ ਆਉਂਦੀ ਹੈ ਜੀ ਅਗਲੀ।
ਪਲਾਟੀਨਮ।
ਹਾਂਜੀ, ਇਹ ਘੋੜੀਆਂ ਵਾਸਤੇ ਸਪੈਸ਼ਲ ਹੈ।
ਅੱਛਾ, ਇਹ ਘੋੜੀਆਂ ਵਾਸਤੇ ਹੈ ਜੀ।
ਜੇ ਬੱਚਿਆਂ ਨੂੰ ਵੀ ਕਿਸੇ ਨੇ ਪਾਉਣੀ ਉਹਨੂੰ ਪੈ ਜਾਂਦੀ ਆ, ਗੱਭਣ ਘੋੜੀ ਨੂੰ ਪੈ ਜਾਂਦੀ ਆ ਤੇ ਸੂਈ ਹੋਈ ਘੋੜੀ ਨੂੰ ਪੈ ਜਾਂਦੀ ਆ।
ਹੂੰ।
ਜਿਹੜੀ ਘੋੜੀ ਗੱਭਣ ਵੀ ਨਹੀਂ ਉੱਦਾਂ ਹੀ ਆ, ਉਹਨੂੰ ਵੀ ਪੈ ਜਾਂਦੀ। ਤਿਆਰ ਕਰਨ ਵਾਸਤੇ ਵੀ ਇਹ ਫੀਡ ਬਹੁਤ ਵਧੀਆ ਜੀ।
ਤੇ ਇਹ ਕਿੰਨੇ ਦਾ ਗੱਟਾ ਜੀ?
2120 ਰੁਪਏ ਦਾ ਗੱਟਾ ਜੀ ਗਾਹਕ ਨੂੰ।
ਇਹ ਕਿੰਨੀ ਕੁ ਪੈਂਦੀ ਹੈ ਜੀ?
ਇਹ ਵੀ 3 ਕਿਲੋ ਹੀ ਪੈਂਦੀ ਹੈ ਜੀ।
ਅੱਛਾ, ਇਹ ਵੀ ਇੰਨੀ ਕੁ ਪੈਣੀ, 2.5 ਤੋਂ 3 ਕਿਲੋ, ਹਨਾ ਜੀ। ਤੇ ਅੱਛਾ, ਇਹਦੇ ਬੈਨੀਫਿਟਸ ਇਹ ਆ ਵੀ ਜਿਹੜੀ ਗਰੋਥ ਆ ਇਹਦੀ ਉਹ ਵਧਾਉਂਦੀ ਆ ਘੋੜੀਆਂ ਦੇ ਵਿੱਚ।
ਹਾਂਜੀ ਹਾਂਜੀ, ਗਰੋਥ ਵੀ ਵਧਾਉਂਦੀ ਆ ਤੇ ਮਤਲਬ ਡੰਗਰ ਜਿਹੜਾ ਕੋਈ ਬੱਚਾ ਸੂਣ ਵਾਲਾ ਜਾਨਵਰ ਆ, ਉਹਦੇ ਸਿਹਤ ਤੇ ਵੀ ਕੋਈ ਨੁਕਸਾਨ ਨਹੀਂ ਹੁੰਦਾ, ਉਹ ਰਾਜੀ ਹੁੰਦਾ ਦਿਨੋਂ ਦਿਨ।
ਹਾਂ, ਖਾਸ ਇਹ ਘੋੜੀਆਂ ਸੂਣ ਵਾਸਤੇ ਜਾਂ ਘੋੜੀਆਂ ਤਿਆਰ ਕਰ ਲਈ ਹੈ, ਹਨਾ
ਹਾਂ, ਸੂਣ ਵਾਸਤੇ ਚਾਹੇ ਮਤਲਬ ਘੋੜੀ ਨੂੰ ਤਾਂ ਗਰੋਥ ਵਧਾਉਣ ਵਾਸਤੇ ਦੋਵੇਂ ਕੰਮ ਹੀ ਕਰਦਾ ਹੈ ਜੀ।
ਜੀ। ਅੱਛਾ, ਹੁਣ ਇਹ ਚੌਥੀ ਫੀਡ, ਇਹ ਸੌਰੀ, ਇਹ ਕਿੰਨੇ ਦਾ ਗੱਟਾ ਸੀ?
2120 ਰੁਪਏ ਦਾ।
2120 ਰੁਪਈਆਂ ਦਾ। ਅੱਛਾ, ਹੁਣ ਆ ਜਾਈਏ ਆਪਾਂ ਚੌਥੀ ਫੀਡ ਤੇ।
ਤੇ ਉਹ ਕਿਹੜੀ ਹੈ ਜੀ?
ਇਹ ਜੂਨੀਅਰ ਗਰੋਥ ਹੈ ਜੀ।
ਅੱਛਾ, ਇਹ ਬੱਚਿਆਂ ਵਾਸਤੇ ਹੋਣੀ ਹੈ।
ਇਹ 1 ਮਹੀਨੇ ਤੋਂ ਲੈ ਕੇ ਤੇ 15 ਮਹੀਨੇ ਤੱਕ ਬੱਚੇ ਨੂੰ ਪੈਂਦੀ ਆ।
ਅੱਛਾ, ਇਹ ਕੀ ਕੰਮ ਕਰਦੀ ਹੈ ਜੀ?
ਇਹ ਬੱਚੇ ਦੀ ਗਰੋਥ, ਬੱਚੇ ਦੀ ਚਮਕ ਦਮਕ, ਜੋ ਵੀ ਮਤਲਬ ਬੱਚੇ ਵਾਸਤੇ ਹਾਂ, ਇੰਨੀ ਜ਼ਿਆਦਾ ਜ਼ਰੂਰੀ ਆ ਕਿ ਬੱਚਾ ਜੇ ਇਹ ਫੀਡ ਖਾ ਕੇ ਤਿਆਰ ਹੋਊਗਾ, ਉਹਦੀ ਜਿੰਨੀ ਗਰੋਥ ਹੋਣੀ ਆ, ਅਪ ਹੋਣੀ ਆ, ਛੇਤੀ ਤੋਂ ਛੇਤੀ ਹੋ ਜਾਣੀ ਹੈ।
ਜਿਹੜੀਆਂ ਘਾਟਾਂ ਉਹ ਪੂਰੀਆਂ ਕਰਦੀ ਹੈ।
ਇਹ ਫਾਇਦਾ ਜੀ ਇਹਦਾ।
ਜੀ। ਅੱਛਾ, ਇਹ ਕਿੰਨੇ ਦਾ ਗੱਟਾ ਜੀ?
ਇਹ 2200 ਰੁਪਏ ਦਾ ਗੱਟਾ ਤੇ ਇਹਦਾ ਵਜਨ ਵੀ 30 ਕਿਲੋ ਜੀ।
ਅੱਛਾ, ਇਹ ਵੀ ਸੇਮ ਹੀ ਪੈਣਾ ਕਿ ਜਾਂ ਘੱਟ ਪਊਗਾ ਬੱਚੇ ਨੂੰ?
ਇਹ 1 ਕਿਲੋ ਕੁ ਪੈਣਾ ਵਾ, ਮਤਲਬ ਜ਼ਿਆਦਾ ਤੋਂ ਜ਼ਿਆਦਾ ਪੈਣਾ, ਜਦੋਂ ਬੱਚਾ ਵੱਡਾ ਹੋ ਗਿਆ ਫਿਰ 1.5 ਕਿਲੋ ਪਊਗਾ।
ਅੱਛਾ, ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਜਾਂਦਾ ਫਿਰ ਉਦਾਂ ਉਦਾਂ ਇਹ ਠੀਕ ਹੈ, ਠੀਕ ਹੈ।
ਜ਼ਿਆਦਾ ਤੋਂ ਜ਼ਿਆਦਾ 2 ਕਿਲੋ ਪਊਗੀ, ਵੱਧ ਨਹੀਂ।
ਅੱਛਾ, ਲੈ ਵੀ ਸੱਜਣੋ, ਅੱਛਾ, ਚਾਰ ਹੀ ਫੀਡਾਂ ਦੇ ਕੰਮ ਕਰਦੇ ਨੇ ਮੇਨ?
ਕੰਮ ਕਰਦੇ।
ਜਿਹੜੀਆਂ ਉਦਾਂ ਤੁਹਾਡੇ ਕੋਲੇ ਫੀਡਾਂ, ਉਹ ਮੱਝਾਂ ਵਾਲੀਆਂ, ਗਾਵਾਂ ਵਾਲੀਆਂ, ਸਾਰੀ ਮੁਹੱਈਆ ਹੁੰਦੀਆਂ ਹੀ ਆ?
ਉਹ ਹੁੰਦੀਆਂ ਹੀ ਆ।
ਜੀ। ਲੈ ਵੀ ਸੱਜਣੋ, ਫੇਰ ਤੋਂ ਦੁਬਾਰਾ ਮੈਂ ਤੁਹਾਨੂੰ ਦੱਸਦਾ। ਬਾਈ ਜੀ, ਇੱਕ ਵਾਰੀ ਦੁਬਾਰਾ ਆਪਾਂ ਪਿੰਡ ਵੀ ਦੱਸ ਦਈਏ, ਲੋਕੇਸ਼ਨ ਵੀ ਸਾਰੀ ਦੱਸ ਦਈਏ।
ਇੱਕ ਇਹਨਾਂ ਬੱਕਰੀਆਂ ਵਾਸਤੇ ਵੀ ਫੀਡ ਦਿੰਦੇ ਆ ਜੇ ਕਿ
ਆਹ ਬੱਕਰੀਆਂ ਵਾਸਤੇ ਵੀ ਦਿੰਦੇ ਹੋ। ਲੈ ਵੀ ਬੱਕਰੀਆਂ ਵਾਸਤੇ ਵੀ ਵੀਰ ਹੋਣੀ ਕੰਮ ਕਰਦੇ ਆ, ਜਿਹੜੇ ਕਿਸੇ ਭਰਾ ਨੇ ਬੱਕਰੀਆਂ ਵੀ ਰੱਖੀਆਂ ਤੇ ਉਹ ਵੀ ਬਾਈ ਹੋਣਾਂ ਨਾਲ ਸੰਪਰਕ ਕਰ ਸਕਦਾ ਹੈ। ਅੱਛਾ, ਲੋਕੇਸ਼ਨ?
ਦੋਰਾਹੇ ਤੋਂ ਹੀ ਆਉਂਦੀ ਆ ਉਹ ਵੀ ਫੀਡ, ਬੱਕਰੀਆਂ ਦੀ ਵੀ ਦੋਰਾਹੇ ਤੋਂ ਹੀ ਆਉਂਦੀ ਆ।
ਉਹ ਫੀਡ ਦਾ ਕੀ ਨਾਂ ਅੰਕਲ ਜੀ?
ਉਹਦਾ ਗੋਟ ਫੀਡ ਹੀ ਰੱਖਿਆ ਜੀ ਮੈਂ।
ਗੋਟ ਫੀਡ।
ਹਾਂਜੀ, ਹਾਂਜੀ।
ਜੀ। ਅੱਛਾ, ਉਹ ਕਿੰਨੇ ਦਾ ਤੋੜਾ ਤੇ ਉਹ ਕਿੰਨੇ ਦੀ ਪੈਂਦੀ ਹੈ ਜੀ?
ਉਹ 30 ਕਿਲੋ, ਉਹ ਵੀ 1000 ਰੁਪਏ ਦਾ ਤੋੜਾ ਜੀ।
ਤੇ ਉਹ ਕਿੰਨੀ ਕੁ ਪੈਣੀ ਹੁੰਦੀ ਬੱਕਰੀ ਦੇ ਪਾਡੇ ਦੀ?
ਉਹ ਬੱਚੇ ਦੇ ਹਿਸਾਬ ਨਾਲ ਹੀ ਪੈਣੀ ਆ, ਵਜਨ ਦੇ ਹਿਸਾਬ ਨਾਲ, ਮਤਲਬ ਕਿਲੋ ਕੁ ਪੈਂਦੀ ਜ਼ਿਆਦਾ ਤੋਂ ਜ਼ਿਆਦਾ।
ਜਿਹੜਾ ਵੱਡਾ ਮੰਨ ਲਓ ਬੱਕਰੀ ਬੱਕਰਾ।
ਜਿਹੜਾ ਵੱਡਾ ਜਾਨਵਰ ਆ,
ਜੀ। ਤੇ ਹੁਣ ਲੋਕੇਸ਼ਨ ਆ ਕੀ, ਇੱਕ ਵਾਰੀ ਦੁਬਾਰਾ ਦੱਸ ਦਈਏ।
ਸਾਡਾ ਜੀ ਅੱਡਾ ਧਾਲੀਵਾਲ ਆ।
ਜੀ।
ਪੰਨੂ ਫੀਡ ਸਟੋਰ, HDFC bank ਦੇ ਨਾਲ ਹੀ ਦੂਜੇ ਸਾਈਡ ਲੱਗੀ ਹੈ।
ਤੇ ਨੰਬਰ ਬੋਲ ਦਈਏ ਇੱਕ ਵਾਰੀ, ਊਂ ਤਾਂ ਮੈਂ ਵੀਡੀਓ ਦੇ ਵਿੱਚ ਲਿਖਿਆ ਹੀ ਹੈ।
95926 88159।
ਜੀ। 95926 88159।
88159।
ਤੇ ਸਰਦਾਰ ਭੁਪਿੰਦਰ ਸਿੰਘ ਹੋਣਾਂ ਦੀ ਬਾਈ ਜੀ ਇਹ ਬ੍ਰਾਂਚ ਹੈ। ਤੇ ਸਨੀ ਦੋਰਾਹੇ ਵਾਲੇ ਤੁਹਾਨੂੰ ਮੈਂ ਦੱਸਤਾ ਵੀ ਫੇਮਸ ਬੰਦੇ ਆ, ਉਹਨਾਂ ਦੀ ਫੀਡ ਦਾ ਰਿਜ਼ਲਟ ਚੰਗਾ ਹੈ। ਭਾਵੇਂ ਤੁਸੀਂ ਘੋੜਿਆਂ ਤੇ ਅਪਲਾਈ ਕਰੋ, ਬੱਚਿਆਂ ਤੇ ਅਪਲਾਈ ਕਰੋ, ਜਾਂ ਤੁਸੀਂ ਘੋੜੀਆਂ ਜਿਹੜੀਆਂ ਤਿਆਰ ਕਰਨੀਆਂ, ਬੱਚੇ ਵਾਲੀਆਂ ਜਾਂ ਖਾਲੀ ਘੋੜੀਆਂ ਨੂੰ ਵੀ ਤਿਆਰ ਕਰਨਾ ਹੈ, ਤੇ ਉਹਨਾਂ ਤੇ ਵੀ ਬਹੁਤ ਜ਼ਿਆਦਾ ਚੰਗਾ ਰਿਜ਼ਲਟ ਹੈ। ਆਪਣੇ ਤਕਰੀਬਨ ਸਾਰੇ ਹੀ ਘੋੜਿਆਂ ਵਾਲੇ ਭਰਾ ਉਹੀ ਵਰਤਦੇ ਆ। ਅਸੀਂ ਫਾਰਮਾਂ ਦੇ ਵਿੱਚ ਜਾਂਦੇ ਆ ਤੇ ਸਾਰਿਆਂ ਤੋਂ ਹੀ ਸਾਨੂੰ ਉਹ ਫੀਡ ਪਈ ਵੇਖਣ ਨੂੰ ਮਿਲ ਜਾਂਦੀ ਹੈ। ਸੋ ਜੇ ਕੋਈ ਨਵਾਂ ਭਰਾ ਵੀ ਜੁੜਨਾ ਚਾਹੁੰਦਾ ਹੈ ਤੇ ਭਰਾ ਹੋਣਾਂ ਦਾ ਨੰਬਰ ਮੈਂ ਨਾਲ ਦਿੱਤਾ, ਤੁਸੀਂ ਸੰਪਰਕ ਕਰ ਲਿਓ। ਅੰਮ੍ਰਿਤਸਰ ਤੇ ਇਧਰ ਗੁਰਦਾਸਪੁਰ ਏਰੀਏ ਦੇ ਵਿੱਚ ਬਾਈ ਹੋਣਾਂ ਦਾ ਪੂਰਾ ਏਰੀਆ, 100 ਕਿਲੋਮੀਟਰ ਦਾ ਏਰੀਆ ਬਾਈ ਜੀ ਹੋਣੀ ਕਵਰ ਕਰਦੇ ਆ। ਸੋ ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਜੇ ਕੋਈ ਭਰਾ ਇੱਧਰ ਦਾ ਵੀਡੀਓ ਦੇਖਦਾ ਹੈ ਜਾਂ ਦੂਰ ਦਾ ਵੀਡੀਓ ਦੇਖਦਾ ਹੈ ਤੇ ਉਹ ਵੀ ਵੀਰ ਮੇਰਾ ਆਪਣੇ ਘਰੇ ਆਰਡਰ ਤੇ ਫੀਡ ਮੰਗਵਾ ਸਕਦਾ ਹੈ। ਤੇ ਜੇ ਕੋਈ ਉਧਰ ਦਾ ਰਿਸ਼ਤੇਦਾਰ ਵੀਡੀਓ ਦੇਖ ਰਿਹਾ ਹੈ, ਇੱਧਰਲੇ ਭਰਾ ਨੂੰ ਵੀਡੀਓ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਓਨੇ ਸਮੇਂ ਲਈ ਦਿਓ sukhsandhu ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ਬਾ ਖੈਰ, ਸਤਿ ਸ਼੍ਰੀ ਅਕਾਲ। ਭੁਪਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਮਿਹਰਬਾਨੀ। ਧੰਨਵਾਦ। ਓਕੇ ਸੱਜਣੋ, ਸ਼ੇਅਰ ਮਾਰ ਦਿਓ। ਧੰਨਵਾਦ।